ਪਰ ਮੈਂ ਇਹ ਕਹੂੰਗਾ ਵੀ ਇਹ ਹੁਣ ਸੰਜਮ ਨਾਲ ਕੰਮ ਲੈ ਕੇ ਬੈਠ ਕੇ ਇਹਨੂੰ ਨੇੜੇ ਲਾਉਣਾ ਚਾਹੀਦਾ, ਨਾ ਕਿ ਇਹਨੂੰ ਵਧਾਉਣਾ ਚਾਹੀਦਾ, ਕਿਉਂਕਿ ਇਹ ਕਲੈਸ਼ ਫੌਜ ਅਤੇ ਆਰਮੀ ਦਾ ਮੰਦਭਾਗਾ ਹੈ। ਜੇ ਅਗਰ ਇਹਨੂੰ ਨਾ ਨਜਿੱਠਿਆ ਗਿਆ ਤਾਂ ਇਹਦੇ ਨਤੀਜੇ ਗੰਭੀਰ ਹੋ ਸਕਦੇ।
ਤਾਂ ਇਹੀ ਬੇਨਤੀ ਕਰਦੇ ਹਾਂ ਵੀ ਦੋਨੇ ਰਲ ਮਿਲ ਕੇ ਇਹ ਇਸ ਨੂੰ ਦੂਜਾ ਰੂਪ ਨਾ ਦੇਣ ਤੇ ਆਪਸ ਵਿੱਚ ਬਹਿ ਕੇ ਸਮਝੌਤਾ ਕਰ ਲੈਣ।
ਪਟਿਆਲਾ ਵਿਖੇ ਵਾਪਰੇ ਕਰਨਲ ਪੁਸ਼ਪਿੰਦਰ ਬਾਠ ਅਤੇ ਪਟਿਆਲਾ ਪੁਲਿਸ ਦੇ ਵਿਚਕਾਰ ਜੋ ਘਟਨਾਕ੍ਰਮ ਵਾਪਰਿਆ, ਇਹ ਲੜਾਈ ਝਗੜੇ ਦਾ ਮਾਮਲਾ ਹੁਣ ਦਿਨੋ ਦਿਨ ਵੱਧਦਾ ਜਾ ਰਿਹਾ ਹੈ। ਬੀਤੇ ਦਿਨ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਹੱਕ ਦੇ ਵਿੱਚ ਪਟਿਆਲਾ ਵਿਖੇ ਵੱਡਾ ਪ੍ਰਦਰਸ਼ਨ ਵੀ ਉਲੀਕਿਆ ਗਿਆ ਸੀ। ਭਾਵੇਂ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਸਿੱਟ ਦਾ ਗਠਨ ਵੀ ਕੀਤਾ ਗਿਆ ਹੈ, ਤਾਂ ਜੋ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇ। ਜੇਕਰ ਗੱਲ ਕਰੀਏ ਨਾਭੇ ਦੀ, ਤਾਂ ਨਾਭਾ ਦੇ ਵਿੱਚ ਵੀ ਪਟਿਆਲਾ ਪੁਲਿਸ ਦੇ ਹੱਕ ਦੇ ਵਿੱਚ ਸਾਬਕਾ ਪੁਲਿਸ ਕਰਮਚਾਰੀਆਂ, ਇਸ ਮੌਕੇ Punjab Police Pensioner Welfare Association Circle Nabha ਦੇ ਸਾਬਕਾ ਪੁਲਿਸ ਕਰਮਚਾਰੀਆਂ ਨੇ ਕਿਹਾ ਕਿ ਇਹ ਜੋ ਘਟਨਾਕ੍ਰਮ ਪੁਲਿਸ ਅਤੇ ਕਰਨਲ ਦੇ ਵਿਚਕਾਰ ਵਾਪਰਿਆ, ਇਹ ਬਹੁਤ ਹੀ ਮੰਦਭਾਗਾ ਹੈ। ਇਸ ਦੇ ਵਿੱਚ ਪੁਲਿਸ ਮੁਲਾਜ਼ਮਾਂ ਤੇ FIR ਵੀ ਦਰਜ ਹੋ ਚੁੱਕੀ ਹੈ। ਦੋਵੇਂ ਧਿਰਾਂ ਨੂੰ ਇਸ ਮਾਮਲੇ ਦੇ ਵਿੱਚ ਸੰਜਮ ਲੈਣਾ ਚਾਹੀਦਾ ਹੈ। ਕਾਨੂੰਨ ਦੇ ਮੁਤਾਬਿਕ ਇਸ ਮਾਮਲੇ ਦੇ ਵਿੱਚ ਜਾਂਚ ਵੀ ਚੱਲ ਰਹੀ ਹੈ। ਇਹ ਪੁਲਿਸ ਤੇ ਫੌਜ ਦਾ ਕਲੈਸ਼ ਬਹੁਤ ਹੀ ਮੰਦਭਾਗਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਨਾ ਨਜਿੱਠਿਆ ਗਿਆ ਤਾਂ ਇਸ ਦੇ ਨਤੀਜੇ ਗੰਭੀਰ ਹੋ ਸਕਦੇ ਨੇ।
ਇਹ ਮੰਦਭਾਗਾ ਗਾ ਜੋ ਪੁਲਿਸ ਤੇ ਜਿਹੜਾ ਆਰਮੀ ਦਾ ਆਪਸ ਵਿੱਚ ਹੀ ਕਲੈਸ਼ ਹੋਇਆ, ਜਿਹੜਾ ਕਿੰਨਾ ਕਾਰਨਾਂ 'ਚ ਹੋਇਆ ਉਹਦੀ ਇਨਕੁਆਇਰੀ ਹੋ ਰਹੀ ਹੈ। ਉਹ ਇਨਕੁਆਇਰੀ ਹੋਈ ਹੈ, FIR ਵੀ ਹੋ ਗਈ ਹੈ, ਸਸਪੈਂਡ ਵੀ ਕੀਤੇ ਜਾ ਚੁੱਕੇ ਨੇ। ਹੁਣ ਦੋਨੇ ਤਰ੍ਹਾਂ ਨੂੰ ਸੰਜਮ ਲੈਣਾ ਚਾਹੀਦਾ, ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੈ ਉਹ ਹੋ ਰਹੀ ਹੈ, ਇਨਕੁਆਇਰੀ ਹੋ ਰਹੀ ਹੈ, ਮੈਜਿਸਟਰੇਟੀ ਜਾਂਚ ਹੋ ਰਹੀ ਹੈ, ਠੀਕ ਹੈ। ਪਰ ਮੈਂ ਇਹ ਕਹੂੰਗਾ ਵੀ ਇਹ ਹੁਣ ਸੰਜਮ ਨਾਲ ਕੰਮ ਲੈ ਕੇ ਬੈਠ ਕੇ ਇਹਨੂੰ ਨੇੜੇ ਲਾਉਣਾ ਚਾਹੀਦਾ, ਨਾ ਕਿ ਇਹਨੂੰ ਵਧਾਉਣਾ ਚਾਹੀਦਾ, ਕਿਉਂਕਿ ਇਹ ਕਲੈਸ਼ ਫੌਜ ਅਤੇ ਆਰਮੀ ਦਾ ਮੰਦਭਾਗਾ ਹੈ। ਜੇ ਅਗਰ ਇਹਨੂੰ ਨਾ ਨਜਿੱਠਿਆ ਗਿਆ ਤਾਂ ਇਹਦੇ ਨਤੀਜੇ ਗੰਭੀਰ ਹੋ ਸਕਦੇ ਆ। ਚਲੋ ਇਹ ਲੋਕਤੰਤਰ ਦੇ ਵਿੱਚ ਹਰੇਕ ਦਾ ਰਾਈਟ ਬਣਦਾ ਵੀ ਇਹ ਆਪਣਾ ਰੋਸ ਮੁਜ਼ਾਹਰਾ ਕਰਨਾ, ਪਰ ਜਦੋਂ FIR ਦਰਜ ਹੋ ਚੁੱਕੀ ਹੈ, ਜਾਂਚ ਆਪਣੇ ਮੈਜਿਸਟਰੇਟ ਸਾਹਿਬ ਨੂੰ ਦਿੱਤੀ ਜਾ ਚੁੱਕੀ ਹੈ, ਤਾਂ ਉਸ ਤੋਂ ਬਾਅਦ ਧਰਨੇ ਮੁਜ਼ਾਹਰੇ ਕਰਨ ਦਾ ਕੋਈ ਰਹਿ ਨਹੀਂ ਜਾਂਦਾ, ਮੈਂ ਤਾਂ ਕਹਿੰਦਾ ਕੋਈ ਮਤਲਬ। ਪਰ ਫਿਰ ਵੀ ਅਸੀਂ ਇਹੀ ਕਹਾਂਗੇ ਵੀ ਇਹਨੂੰ ਦੋਨੇ ਤਰ੍ਹਾਂ ਨੂੰ ਸੰਜਮ ਤੋਂ ਕੰਮ ਲੈਣ। ਸ਼ਮਿੰਦਰ ਸਿੰਘ ਜੀ ਅਤੇ ਹੈਰੀ ਬੋਪਾਰਾਏ ਅਤੇ ਰੌਨੀ ਸਿੰਘ ਇੱਥੇ ਨਾਭੇ 'ਚ ਰਹਿ ਕੇ ਗਏ ਨੇ, ਅਸੀਂ ਵੀ ਨਾਲ ਉਹਨਾਂ ਨੇ ਨੌਕਰੀ ਕੀਤੀ ਆ, ਪਰ ਅੱਜ ਤੱਕ ਕਦੇ ਵੀ ਉਹਨਾਂ ਨੇ ਗਲਤ ਕੰਮ ਨਹੀਂ ਕੀਤਾ। ਬਲਕਿ ਰੌਨੀ ਸਿੰਘ ਦੇ ਪੋਸਟਿੰਗ ਦੌਰਾਨ ਇੱਕ ਆਰਮੀ ਦਾ ਇੱਥੋਂ ਬੱਚਾ ਗੁੰਮ ਹੋਇਆ ਸੀ, ਉਹਨਾਂ ਨੇ ਬੜੀ ਜਲਦੀ ਬਰਾਮਦ ਕਰਕੇ ਦਿੱਤਾ ਸੀ ਆਰਮੀ ਵਾਲਿਆਂ ਦਾ ਬੱਚਾ, ਬੜਾ ਵਧੀਆ ਕੰਮ ਕੀਤਾ ਸੀ ਉਹਨਾਂ ਨੇ। ਪਰ ਕਿੰਨੇ ਹਾਲਾਤਾਂ 'ਚ ਇਹ ਗੱਲ ਹੋਈ ਹੈ ਉਹਦੀ ਇਨਕੁਆਇਰੀ ਹੋ ਰਹੀ ਹੈ, ਇਸ ਕਰਕੇ ਇਨਕੁਆਇਰੀ ਹੋਣ ਤੱਕ ਸਾਰੀਆਂ ਧਿਰਾਂ ਨੂੰ ਸੰਜਮ ਨਾਲ ਕੰਮ ਲੈਣਾ ਚਾਹੀਦਾ।
ਕਰਨਲ ਦੇ ਇਹ 3-4 ਦਿਨਾਂ ਤੋਂ ਜਿਹੜਾ ਫੌਜ ਵਰਸਸ ਪੁਲਿਸ ਦਾ ਆਪਸ ਵਿੱਚ ਰੌਲਾ ਚੱਲ ਰਿਹਾ ਹੈ, ਇਹਦੇ ਵਿੱਚ ਦੋਨੇ ਧਿਰਾਂ ਨੂੰ ਸੰਜਮ ਤੋਂ ਕੰਮ ਲੈਣਾ ਚਾਹੀਦਾ। ਦੋਨੇ ਇਹ ਡਿਸਪਲਿਨ ਫੋਰਸ ਦੋਨੇ ਮਹਿਕਮਾ ਹਨ ਅਤੇ ਜਿਹਦੇ ਵਿੱਚ ਜਿਨ੍ਹਾਂ ਨੇ ਗਲਤੀ ਕੀਤੀ ਆ, ਉਹਨਾਂ ਦੇ ਕੇਸ ਰਜਿਸਟਰਡ ਵੀ ਹੋ ਗਿਆ ਅਤੇ ਉਹਨਾਂ ਨੂੰ ਸਸਪੈਂਡ ਵੀ ਕੀਤਾ ਜਾ ਚੁੱਕਿਆ। ਅਤੇ ਹੁਣ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਦੋਨੇ ਰਲ ਮਿਲ ਕੇ ਇਹ ਇਸ ਨੂੰ ਦੂਜਾ ਰੂਪ ਨਾ ਦੇਣ ਅਤੇ ਆਪਸ ਵਿੱਚ ਬਹਿ ਕੇ ਸਮਝੌਤਾ ਕਰ ਲੈਣ।
ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ। ਇੱਕ ਜਿਹੜੀ ਗਲਤਫਹਿਮੀ ਰਹਿ ਗਈ, ਇਹ ਸਾਰੇ ਮਤਲਬ ਸਿਵਲ ਦੇ ਵਿੱਚ ਸੀਗੇ, ਪੁਲਿਸ ਅਫਸਰ ਵੀ ਅਤੇ ਮਿਲਟਰੀ ਅਫਸਰ ਵੀ। ਚਲੋ ਕਿਸੇ ਗਲਤੀ ਕਾਰਨ ਕਿਸੇ ਤਰੀਕੇ ਨਾਲ ਇਹ ਹੋ ਗਿਆ। ਉਸ ਦੇ ਅਗੇਂਸਟ ਪੁਲਿਸ ਮੁਲਾਜ਼ਮ ਦੇ ਖਿਲਾਫ FIR lodge ਹੋ ਗਈ ਆ, ਪੁਲਿਸ ਮੁਲਾਜ਼ਮ ਸਸਪੈਂਡ ਕਰਤੇ ਨੇ। ਅਤੇ ਜੋ ਹੁਣ ਫਾਲਤੂ ਦੇ ਵਿੱਚ ਕੋਈ ਰੇੜਕਾ ਪਿਆ ਹੋਇਆ ਨਾ, ਜਿਸ ਤਰ੍ਹਾਂ ਇਹ ਕੋਈ ਰੋਸ ਮੁਜ਼ਾਹਰੇ ਹੋ ਰਹੇ ਨੇ, ਕੁਛ ਹੋ ਰਿਹਾ, ਕਾਨੂੰਨ ਨੂੰ ਆਪਦਾ ਕੰਮ ਆਪਣੇ ਹੱਥੀਂ ਕਰਨਾ ਚਾਹੀਦਾ। ਬਿਲਕੁਲ ਜੀ, ਬਿਲਕੁਲ ਸੰਜਮ ਨਾਲ ਇਹ ਅਸੀਂ ਕਹਿ ਰਹੇ ਹਾਂ ਵੀ ਇਹ ਜਿਹੜਾ ਸੰਜਮ ਵਰਤਣਾ ਚਾਹੀਦਾ। ਇਨਕੁਆਇਰੀ ਦੇ ਵਿੱਚ ਪਾਣੀ ਦਾ ਪਾਣੀ ਅਤੇ ਦੁੱਧ ਦਾ ਦੁੱਧ ਹੋ ਜਾਊਗਾ।